ਗੀਤਾਂ 'ਚ ਹਥਿਆਰਾਂ ਨੂੰ ਪ੍ਰਮੋਟ ਕੀਤਾ ਜਾ ਸਕਦਾ। ਲੱਚਰ ਗਾਇਕੀ ਤੁਸੀਂ ਕਹਿ ਰਹੇ ਹੋ ਵੀ ਸ਼ਬਦਾਂ 'ਚ ਲੱਚਰਤਾ ਹੋਵੇ ਤਾਂ ਉਹ ਵੀ ਨੁਕਸਾਨ ਕਰਦੀ।
ਵੀ ਇਹ ਤਾਂ ਜੇ ਮਨੋਰੰਜਨ ਹੈ ਬੰਦਿਆਂ ਦਾ, ਇਹ 'ਚ ਕੀ ਹੁੰਦਾ? ਜੇ ਇਹਨਾਂ ਦਾ ਅਸਰ ਨਾ ਹੁੰਦਾ ਹੋਵੇ ਤਾਂ ਦੁਨੀਆ 'ਚ ਮਨੋਰੰਜਨ ਦੀ ਮੰਡੀ ਐਡੀ ਵੱਡੀ ਹੋਵੇ ਨਾ। ਜੇ ਗਾਣੇ ਦਾ ਅਸਰ ਨਾ ਹੁੰਦਾ ਹੁੰਦਾ ਤੇ ਸਰਕਾਰਾਂ ਕਮਲੀਆਂ ਨੇ ਕਿਤੇ ਵੀ ਇੱਦਾਂ ਗਾਣੇ ਗਾਉਣ ਨੂੰ ਕਹਿਣ। ਵੀ ਬੰਦੇ 'ਤੇ ਕੋਈ ਚੀਜ਼ਾਂ ਕਿੰਨਾ ਅਸਰ ਕਰ ਰਹੀਆਂ ਨੇ, ਇਹਨੂੰ ਸਹੀ ਰੂਪ 'ਚ ਨਹੀਂ ਮਿਣਿਆ ਜਾ ਸਕਦਾ, ਪਰ ਤੁਹਾਨੂੰ ਅਸਰ ਪਤਾ ਲੱਗ ਜਾਂਦਾ।
ਇਹ ਕੌਣ ਤੈਅ ਕਰਦਾ ਵੀ ਲੋਕਾਂ ਨੂੰ ਕੀ ਪਰੋਸ ਕੇ ਦੇਣਾ?
ਜੇ ਮੁੱਦਾ ਵੀ ਕਿਸੇ ਦਾ ਹੈ, ਸਮਾਂ ਵੀ ਕਿਸੇ ਦਾ ਹੈ, ਤਾਂ ਸਾਡੀ ਜਿਹੜੀ ਚਰਚਾ ਹੈਗੀ ਉਹ ਸਾਡੇ ਖਿਲਾਫ ਜਾਏਗੀ।
ਪੰਜਾਬ ਦੀ ਗਾਇਕੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ। ਕੀ ਲੱਗਦਾ ਵੀ ਭਾਸ਼ਾ ਨੂੰ ਢਾਹ ਲਾਉਣ ਵਾਲੇ ਸ਼ਬਦ ਜਾਂ ਗਾਇਕੀ ਨਾਲ ਕਿੰਨਾ ਕੁ ਅਸਰ ਹੋ ਸਕਦਾ, ਕਿੰਨਾ ਕੁ ਨੁਕਸਾਨ ਹੋ ਸਕਦਾ? ਤੁਸੀਂ ਹਥਿਆਰਾਂ ਦੀ ਗੱਲ ਕਰਦੇ ਹੋ ਵੀ ਗੀਤਾਂ 'ਚ ਹਥਿਆਰਾਂ ਨੂੰ ਪ੍ਰਮੋਟ ਕੀਤਾ ਜਾ ਸਕਦਾ। ਲੱਚਰ ਗਾਇਕੀ ਤੁਸੀਂ ਕਹਿ ਰਹੇ ਹੋ ਵੀ ਸ਼ਬਦਾਂ 'ਚ ਲੱਚਰਤਾ ਹੋਵੇ ਤਾਂ ਉਹ ਵੀ ਨੁਕਸਾਨ ਕਰਦੀ ਹੈ। ਕਿੰਨਾ ਕੁ ਅਸਰ ਕਰਦੀ ਉਹ ਚੀਜ਼?
ਉਹ ਬੰਦੇ ਨਾਲ ਜਿਹੜਾ ਕੋਈ ਵਾਪਰਦਾ ਨਾ, ਉਹਨੂੰ ਮਿਲਣਾ ਅਸਲ 'ਚ ਬਹੁਤ ਔਖਾ ਹੁੰਦਾ। ਕਈ ਵਾਰੀ ਮਤਲਬ ਬੰਦੇ ਜਿੱਦਾਂ ਹੁਣ ਮੈਂ ਉਹ ਆਪਦੇ ਕੋਲੋਂ ਕਹਿ ਵੀ 70 ਪੈਸੇ 30 ਪੈਸੇ ਹੈ ਨਾ, ਇਹ ਬਹੁਤ ਔਖਾ ਅਤੇ ਗਲਤ ਵੀ ਹੁੰਦਾ ਬਹੁਤੀ ਵਾਰੀ।
ਹੂੰ
ਵੀ ਬੰਦੇ 'ਤੇ ਕੋਈ ਚੀਜ਼ਾਂ ਕਿੰਨਾ ਅਸਰ ਕਰ ਰਹੀਆਂ ਨੇ, ਇਹਨੂੰ ਸਹੀ ਰੂਪ 'ਚ ਨਹੀਂ ਮਿਣਿਆ ਜਾ ਸਕਦਾ, ਪਰ ਤੁਹਾਨੂੰ ਅਸਰ ਪਤਾ ਲੱਗ ਜਾਂਦਾ ਚੀਜ਼ਾਂ ਦਾ।
ਹੂੰ
ਠੀਕ, ਮਤਲਬ ਇਹ ਮੈਨੂੰ ਪੱਕਾ ਪਤਾ ਵੀ ਕਈ ਬੰਦੇ ਕਈ ਕਹਿ ਦਿੰਦੇ ਵੀ ਜਿੱਦਾਂ ਮੈਂ ਸੁਣਿਆ ਵੀ ਕੋਈ ਬੰਦੇ ਨੂੰ ਬੋਲਦਾ ਵੀ ਇਹ ਤਾਂ ਜੀ ਮਨੋਰੰਜਨ ਹੈ ਬੰਦਿਆਂ ਦਾ, ਇਹ 'ਚ ਕੀ ਹੁੰਦਾ ਹੈ ਨਾ।
ਸੁਣਦੇ ਆ ਲੋਕ ਤਾਂ ਗੀਤ, ਅਗਲਾ ਕਹਿੰਦਾ।
ਹਾਂ, ਨਹੀਂ ਵੀ ਇਹਦੇ ਨਾਲ ਅਸਰ ਨਹੀਂ ਪੈਂਦਾ, ਇੱਦਾਂ ਕਹਿੰਦੇ ਹੋਏ ਸੁਣਿਆ ਮੈਂ ਬੰਦਿਆਂ ਕੋਲ।
ਹੂੰ
ਪਰ ਮੈਨੂੰ ਕਹਿਣਾ ਕਿ ਸੰਗੀਤ ਅਤੇ ਸ਼ਬਦ ਦੋਨਾਂ ਦਾ ਅਸਰ ਸਭ ਤੋਂ ਜ਼ਿਆਦਾ, ਜਦੋਂ ਇਹ ਰਲਮਾ ਹੈ ਇਹ ਤੋਂ ਬਾਅਦ ਤਾਂ ਕੋਈ ਚੀਜ਼ ਅਸਰ ਪਾ ਹੀ ਨਹੀਂ ਸਕਦੀ।
ਹੂੰ
ਜੇ ਭਰਾਵਾ ਸੰਗੀਤ ਅਤੇ ਗੀਤ ਦਾ ਅਸਰ ਰਲ ਕੇ ਵੀ ਨਹੀਂ ਹੋ ਰਿਹਾ ਤਾਂ ਬੰਦੇ 'ਤੇ ਕੋਈ ਚੀਜ਼ ਅਸਰ ਫਿਰ ਹੋ ਹੀ ਨਹੀਂ ਰਿਹਾ ਫਿਰ ਤਾਂ।
ਹੂੰ
ਠੀਕ, ਫਿਰ ਕਿਸੇ ਚੀਜ਼ ਦਾ ਅਸਰ ਨਹੀਂ ਹੈਗਾ ਜੇ ਇਹਨਾਂ ਦਾ ਅਸਰ ਨਹੀਂ ਹੈਗਾ, ਬਹੁਤ ਜ਼ਿਆਦਾ ਹੁੰਦਾ। ਜੇ ਇਹਨਾਂ ਦਾ ਅਸਰ ਨਾ ਹੁੰਦਾ ਹੋਵੇ ਤਾਂ ਦੁਨੀਆ 'ਚ ਮਨੋਰੰਜਨ ਦੀ ਮੰਡੀ ਐਡੀ ਵੱਡੀ ਹੋਵੇ ਨਾ।
ਹੂੰ
ਠੀਕ,
ਬਿਲਕੁਲ।
ਮਨੋਰੰਜਨ ਦੀ ਮੰਡੀ ਐਡੀ ਵੱਡੀ ਹੋਵੇ ਨਾ। ਜਦੋਂ ਉੱਥੇ ਇਹ ਭਾਰਤ ਪਾਕਿਸਤਾਨ ਦੀ ਜੰਗ ਲੱਗੀ ਤਾਂ ਇੱਥੋਂ ਪੰਜਾਬੀ ਦੀ ਇੱਕ ਬੀਬੀ ਤੋਂ ਗਾਣਾ ਗਵਾਇਆ ਗਿਆ ਇੱਥੋਂ, ਹੈ ਨਾ,
ਹੂੰ
ਰਣ ਬਿਗਲ ਦਮਾਮਾ ਵੱਜਿਆ ਸਿੰਘੋ ਸਰਦਾਰੋ।
ਹੂੰ
ਉੱਧਰ ਦੂਜੇ ਪਾਸੇ ਵੀ ਇੱਕ ਬੀਬੀ ਨੂੰ ਕਿਹਾ ਗਿਆ ਗਾਣਾ ਗਾਉਣ ਨੂੰ। ਠੀਕ, ਜੇ ਗਾਣੇ ਦਾ ਅਸਰ ਨਾ ਹੁੰਦਾ ਹੁੰਦਾ ਤੇ ਸਰਕਾਰਾਂ ਕਮਲੀਆਂ ਨੇ ਕਿਤੇ ਵੀ ਇੱਦਾਂ ਗਾਣੇ ਗਾਉਣ ਨੂੰ ਕਹਿਣਾ
ਹੂੰ ਹੂੰ
ਹੁੰਦਾ। ਵੀ ਕਿਸੇ ਥਾਂ ਦੇ ਉੱਤੇ ਜਿਹੜੇ ਗੀਤ ਚੱਲਦੇ ਨੇ ਉਹ ਕੋਈ ਵੀ ਲੱਗਦਾ ਆਪੇ ਚੱਲੀ ਜਾਂਦੇ ਨੇ।
ਹੂੰ
ਤੁਸੀਂ ਧਿਆਨ ਨਾਲ ਦੇਖੋਗੇ ਬਹੁਤ ਵਾਰੀ ਤੁਹਾਨੂੰ ਲੱਗ ਜਾਂਦਾ ਪਤਾ ਵੀ ਉਹ ਸਹਿਜੇ ਨਹੀਂ ਚੱਲਦੇ ਹੁੰਦੇ।
ਤੁਸੀਂ ਜੇ ਪੁਰਾਣੇ ਅਖਬਾਰ ਕੱਢ ਕੇ ਦੇਖੋਗੇ ਤਾਂ ਪੰਜਾਬ ਦੇ ਖਾੜਕੂ ਲਹਿਰ ਦੌਰਾਨ ਜਿਹੜੇ ਅਖਾੜੇ ਲੱਗੇ, ਜਿਹੜੇ ਸੱਭਿਆਚਾਰਕ ਮੇਲੇ ਲੱਗੇ, ਉਹਨਾਂ ਮੇਲਿਆਂ 'ਚ ਹਾਜ਼ਰੀ ਕਿਹਦੀ ਕਿਹਦੀ ਸੀ?
ਹੂੰ ਹੂੰ
ਲਗਭਗ ਸਭ ਮੇਲਿਆਂ 'ਚ ਪੁਲਿਸ ਅਫਸਰਾਂ ਦੀ ਹਾਜ਼ਰੀ ਸੀ।
ਹੂੰ
ਠੀਕ। ਤੇ ਹੁਣ ਤਾਂ ਗੱਲ ਸਾਫ਼ ਸਾਫ਼ ਨਜ਼ਰ ਆਉਂਦੀ ਹੈ ਨਾ ਬੰਦਿਆਂ ਨੂੰ। ਠੀਕ ਵੀ
ਇਹ ਗੱਲਾਂ ਹੁੰਦੀਆਂ ਸੀਗੀਆਂ ਵੀ ਉਸ ਵੇਲੇ ਜਦੋਂ ਇਹ ਲਹਿਰ ਚੱਲੀ ਆ, ਉਸ ਵੇਲੇ ਕਲਾਕਾਰ ਵੀ ਪਲਾਂਟ ਕੀਤੇ ਗਏ ਸੀ।
ਦੇਖੋ, ਕਹਿਣਾ ਤਾਂ ਇਹ ਕੰਮ ਸੌਖਾ ਹੋ ਜਾਂਦਾ ਬਹੁਤ, ਸਿੱਧ ਕਰਨਾ ਹੁੰਦਾ ਬਹੁਤ ਔਖਾ ਕਿ ਕੌਣ ਪਲਾਂਟ ਹੈ ਕੌਣ ਨਹੀਂ ਹੈ।
ਹੂੰ ਹੂੰ
ਠੀਕ। ਪਰ ਇੰਨਾ ਆਪਾਂ ਦੇਖ ਸਕਦੇ ਹੁੰਦੇ ਕਿ ਜ਼ਿੰਦਗੀ ਜਿਹੜੀ ਸਾਰੀ ਕਦੇ ਇੱਕ ਰਸ ਨਹੀਂ ਹੁੰਦੀ ਹੈ ਨਾ, ਉਹਦੀਆਂ ਧਾਰਾਵਾਂ ਚੱਲਦੀਆਂ ਰਹਿੰਦੀਆਂ ਨੇ।
ਹੂੰ
ਹਾਂ, ਕਿਸੇ ਵੇਲੇ ਇੱਕ ਧਾਰਾ ਮੁੱਖ ਹੋ ਗਈ, ਕਿਸੇ ਵੇਲੇ ਦੂਜੀ ਹੋ ਜਾਂਦੀ, ਇਹ ਠੀਕ ਹੁੰਦਾ, ਇੱਦਾਂ ਹੁੰਦਾ ਰਹਿੰਦਾ।
ਹੂੰ ਜੀ।
ਹਾਂ, ਕਿਸੇ ਚੀਜ਼ ਨੂੰ ਮਿੱਥ ਕੇ ਅੱਗੇ ਲੈ ਕੇ ਆਉਣਾ, ਉਹ ਸਾਨੂੰ ਪਤਾ ਲੱਗ ਜਾਂਦਾ ਹੁੰਦਾ।
ਹੂੰ
ਠੀਕ ਹੈ। ਮਸਲਨ ਪਿੱਛੇ ਜਾਂ ਪੰਜਾਬ 'ਚ ਇੱਕ ਬਹੁਤ ਚਰਚਾ ਕਲਾਕਾਰ ਦੀ ਹੈ ਨਾ, ਵੀ ਉਹਨੇ ਇੱਕ ਦੂਜੇ ਕਲਾਕਾਰ 'ਤੇ ਫਿਲਮ ਬਣਾਈ।
ਹੂੰ ਬਿਲਕੁਲ।
ਠੀਕ। ਪਰ ਹੁਣ ਤੁਸੀਂ ਉਹ ਖਬਰਾਂ 'ਚ ਦੇਖੋਗੇ ਹੈ ਨਾ, ਮੈਂ ਅੰਗਰੇਜ਼ੀ ਦੇ ਦੋ ਅਖਬਾਰਾਂ ਨੂੰ ਧਿਆਨ ਨਾਲ ਦੇਖਦਾ ਕੁਛ ਦਿਨਾਂ ਤੋਂ, ਵੀ 20 ਦਿਨਾਂ 'ਚ ਇੱਕ ਅੰਗਰੇਜ਼ੀ ਅਖਬਾਰ ਨੇ 40 ਲਿਖਤਾਂ ਛਾਪੀਆਂ ਅੰਗਰੇਜ਼ੀ 'ਚ।
ਉਸ ਕਲਾਕਾਰ ਬਾਬਤ,
ਹਾਂ, ਇੱਕ ਕਹਾਣੀ ਉਹ ਫਿਲਮ ਬਾਬਤ ਉਸ ਬਾਬਤ।
ਫਿਲਮ ਬਾਬਤ।
ਹਾਂ, ਠੀਕ। ਇੱਕ ਨੇ 60 ਛਾਪੀਆਂ ਅੰਗਰੇਜ਼ੀ ਦੇ ਅਖਬਾਰ ਨੇ, ਜਿਨ੍ਹਾਂ ਦਾ ਦਫ਼ਤਰ ਵੀ ਪੰਜਾਬ 'ਚ ਨਹੀਂ ਹੈ, ਮਤਲਬ ਉਹਨਾਂ ਦਾ ਹੈੱਡਕੁਆਟਰ ਕਿਤੇ ਹੋਰ ਹੈ, ਉਹਨਾਂ ਦਾ ਕੋਈ ਮੁੱਖ ਦਫ਼ਤਰ।
ਹੂੰ ਤੇ ਉਹ ਪੰਜਾਬ ਦੇ ਕਲਾਕਾਰ ਬਾਰੇ ਲਿਖ ਰਹੇ।
ਹਾਂ, ਉਹ ਉਹਦੇ 'ਚ ਉਹਨਾਂ ਦੀ ਦਿਲਚਸਪੀ ਜਿਹੜੀ ਤਾਂ ਉਹ ਪਤਾ ਲੱਗ ਜਾਂਦਾ ਤੁਹਾਨੂੰ ਕਿ ਇਹ ਸਹਿਜੇ ਦਿਲਚਸਪੀ ਨਹੀਂ ਹੈਗੀ।
ਹੂੰ
ਠੀਕ ਹੈ। ਤਾਂ ਉੱਥੋਂ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਵੀ ਜਿਹੜਾ ਇਹ ਮਨੋਰੰਜਨ ਹੈ ਜਾਂ ਜਿਹੜੀ ਕਲਾ ਹੈ ਜਿਹੜੀ, ਵੀ ਉਹਨੂੰ ਕਦੋਂ ਕਿੱਥੇ ਵਰਤਿਆ ਜਾ ਰਿਹਾ। ਜੇ ਉਹਦਾ ਅਸਰ ਨਾ ਪੈਂਦਾ ਹੋਵੇ ਤਾਂ ਉਹਨੂੰ ਵਰਤੇ ਕਿਉਂ ਕੋਈ? ਮਤਲਬ ਸਰਕਾਰਾਂ ਟੈਕਸ ਮਾਫ ਕਿਉਂ ਕਰਦੀਆਂ ਨੇ ਫਿਲਮਾਂ ਦਾ?
ਹੂੰ
ਠੀਕ ਹੈ ਨਾ। ਮਤਲਬ ਉਹਨਾਂ ਨੂੰ ਵੀ ਵੱਡੀਆਂ ਵੱਡੀਆਂ ਸਭਾਵਾਂ 'ਚ ਵੀ, ਮਤਲਬ ਪਾਰਲੀਮੈਂਟ 'ਚ ਵੀ ਹਿੱਸੇਦਾਰੀ ਹੈ ਵੀ ਕਲਾ ਦੇ ਨਾਂ 'ਤੇ ਮਿਲਦੀ ਹੈ, ਕਾਹਦੇ ਕਰਕੇ?
ਹੂੰ
ਤਾਂ ਕਿ ਉਹ ਜਿਹੜੀ ਮੰਡੀ ਹੈ ਉਹ ਖੁੱਲ੍ਹੀ ਰਹੇ ਲੋਕਾਂ ਵਾਸਤੇ।
ਹੂੰ
ਠੀਕ। ਉਹਦੇ ਹੀ ਲੋਕਾਂ ਨੂੰ ਆਪਣੀ ਮਰਜ਼ੀ ਮੁਤਾਬਕ ਚਲਾਇਆ ਜਾ ਸਕਦਾ।
ਹੂੰ
ਸਿੱਖਿਆ ਰਾਹੀਂ ਬੰਦੇ ਓਨੇ ਕਾਬੂ ਨਹੀਂ ਆਉਂਦੇ, ਕਿਉਂਕਿ ਸਾਡੇ ਵਰਗੇ ਤਾਂ ਪਰਚੇ ਦੇਣ ਵੇਲੇ ਪੜ੍ਹਦੇ ਨੇ ਵੀ ਜੋ ਰੱਟਾ ਮਾਰਿਆ ਪਰਚੇ ਲਿਖਿਆ ਭੁੱਲ ਗਏ।
ਹੂੰ
ਪਰ ਜਿਹੜਾ ਮਨੋਰੰਜਨ ਹੈ, ਜਿਹੜਾ ਗੀਤ ਸੰਗੀਤ ਹੈ, ਜਿਹੜੀ ਫਿਲਮ ਹੈ, ਇਹ ਤਾਂ ਸਾਰੇ ਦੇਖਣ ਜਾਂਦੇ ਨੇ ਅੱਜ ਕੱਲ੍ਹ ਤਾਂ। ਜੋ ਸਾਧਨ ਵੱਧ ਗਿਆ, ਸਾਰੇ ਸ਼ਹਿਰ ਸਿਨੇਮੇ ਨਹੀਂ ਜਾਂਦੇ ਸੀਗੇ ਤਾਂ TV ਘਰਾਂ 'ਚ ਆ ਗਿਆ।
ਬਿਲਕੁਲ।
ਜੇ ਸਾਰੇ ਘਰਾਂ 'ਚ ਨਹੀਂ ਸੀ ਵੇਖਦੇ, ਬੜਾ ਪਾਸੇ ਰਹਿ ਜਾਂਦਾ ਸੀ। ਹੁਣ ਸਭ ਦੇ ਜੇਬ 'ਚ ਫੋਨ ਆ ਗਿਆ, ਸੀਸਾ ਆ ਗਿਆ।
ਹੂੰ
ਠੀਕ ਹੈ, ਹੁਣ ਤਾਂ ਹਰੇਕ ਦੇਖੂਗਾ ਨਾ।
ਹੂੰ
ਜਿਹੜਾ ਇਹ ਪਸਾਰ ਵੱਧ ਰਿਹਾ ਹੈ ਉਹ ਤਾਂ ਵੱਧ ਰਿਹਾ ਜੇ ਉਹ 'ਚ ਫਾਇਦਾ ਹੈ ਘੱਟੋ ਘੱਟ।
ਇਹ ਕੌਣ ਤੈਅ ਕਰਦਾ ਵੀ ਲੋਕਾਂ ਨੂੰ ਕੀ ਪਰੋਸ ਕੇ ਦੇਣਾ?
ਲੋਕ ਨਹੀਂ ਤੈਅ ਕਰਦੇ, ਹੋਰ ਕੋਈ ਵੀ ਤੈਅ ਕਰ ਦਿੰਦਾ, ਵਪਾਰੀ ਵੀ ਤੈਅ ਕਰਦਾ ਹੈ, ਰਾਜਾ ਵੀ ਤੈਅ ਕਰਦਾ।
ਹੂੰ
ਠੀਕ, ਜਿਹੜੇ ਸ਼ਾਤਰ ਘਾਗ ਬੰਦੇ ਹੁੰਦੇ ਨੇ ਉਹ ਵੀ ਤੈਅ ਕਰ ਦਿੰਦੇ ਆ।
ਹੂੰ
ਠੀਕ, ਮਤਲਬ ਹਰ ਵਾਰੀ ਪੱਕਾ ਨਹੀਂ ਹੁੰਦਾ ਕਿ ਸਰਕਾਰ ਹੀ ਤੈਅ ਕਰਦੀ ਹੈ, ਪਰ ਇੰਨਾ ਹੁੰਦਾ ਕਿ ਲੋਕਾਂ ਵਾਸਤੇ ਬਹੁਤੀਆਂ ਚੀਜ਼ਾਂ ਲੋਕ ਆਪ ਤੈਅ ਕਰਦੇ ਨਹੀਂ ਹੁੰਦੇ, ਨਹੀਂ ਤਾਂ ਲੋਕਾਂ ਦੀ ਹਾਲਤ ਮੰਦੀ ਨਾ ਹੁੰਦੀ ਹੋਵੇ।
ਹੂੰ ਇੱਕ ਫਿਲਮ ਰਿਲੀਜ਼ ਹੁੰਦੀ ਹੈ ਜਿਹਦੇ 'ਚ ਉਸ ਵੇਲੇ ਦਾ ਦੌਰ ਵਿਖਾਇਆ ਜਾਂਦਾ ਜਦੋਂ ਲਹਿਰ ਦਾ ਸਮਾਂ ਚੱਲ ਰਿਹਾ ਸੀ। ਚਾਹੇ ਤੁਸੀਂ ਜਸਵੰਤ ਸਿੰਘ ਖਾਲੜਾ ਸਾਹਿਬ ਉਹਨਾਂ ਦੀ ਗੱਲ ਕਰ ਲਓ, ਉਹਨਾਂ 'ਤੇ ਫਿਲਮ ਬਣੀ, ਉਹਦੇ 'ਤੇ ਪਾਬੰਦੀ ਲਗਾਈ ਗਈ, ਪਰ ਉਸੇ ਦੌਰ 'ਚ ਮੰਨ ਕੇ ਚਲੋ ਇੱਕ ਕਲਾਕਾਰ ਦੀ ਜਦੋਂ ਫਿਲਮ ਆਉਂਦੀ ਆ ਤੇ ਕਿਸੇ ਪਾਸੇ ਵੀ ਕਿਸੇ ਤਰ੍ਹਾਂ ਦਾ ਕੋਈ ਰੋਸ ਨਹੀਂ ਆ, ਉਸ ਚੀਜ਼ ਨੂੰ ਹਾਈਪ ਦਿੱਤੀ ਜਾਂਦੀ ਆ।
ਨਹੀਂ, ਇੱਕ ਹੋਰ ਗੱਲ ਦੇਖੋ, ਜੇ ਇਸ ਗੱਲ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਦੇਖੋਗੇ, ਥੋੜ੍ਹੇ ਨੂੰ ਵਧਾ ਕੇ ਦੇਖੋ, ਠੀਕ, ਵੀ ਦੋਨਾਂ ਥਾਵਾਂ 'ਤੇ ਇੱਕੋ ਕਲਾਕਾਰ ਹੈ, ਹੈ ਨਾ।
ਹੂੰ ਹੂੰ ਹੂੰ
ਇੱਦੋਂ ਅੱਗੇ ਵੀ ਜਿਹੜੀਆਂ ਜਿਹਨੂੰ ਅਸੀਂ ਇਹ ਪਰਛਾਵੇਂ ਜਿਹੜੀ ਫਿਲਮਾਂ ਨੇ ਜਿਹੜੀਆਂ, ਸਾਰਾ ਇਹਨਾਂ ਨੂੰ ਦੇਖੋ, ਠੀਕ, ਵੀ ਉਹ ਕਿਵੇਂ ਬਣ ਗਏ, ਕਿਵੇਂ ਚੱਲ ਰਹੀਆਂ ਨੇ ਅਤੇ ਕਿੰਨੇ ਉਹ ਇੱਦੋਂ ਵੀ ਗਾਹਾਂ ਫਿਲਮਾਂ ਤੋਂ ਗਾਹਾਂ ਪੂਰਾ ਮਨੋਰੰਜਨ ਹੈ ਜਿਹੜਾ, ਠੀਕ ਹੈ ਨਾ।
ਹੂੰ ਹੂੰ ਹੂੰ
ਵੀ ਸਾਰਾ ਇਹ ਖੇਡਾ ਵਿੱਚ ਗੀਤ ਸੰਗੀਤ ਦਾ, ਸਾਰੇ ਨੂੰ ਦੇਖੋ ਕਿ ਸਾਰਾ ਕਿੱਧਰ ਨੂੰ ਜਾ ਰਿਹਾ
ਹੂੰ
ਤਾਂ ਸਾਰਾ ਕਿਸੇ ਸਮਾਜ ਨੂੰ ਕਿੱਧਰ ਲਿਜਾ ਰਿਹਾ। ਫਿਰ ਉਹਦੇ ਵਿੱਚ ਗਾਹਾਂ ਫਿਲਮਾਂ ਨੇ, ਫਿਲਮਾਂ ਦੇ ਵਿੱਚ ਗਾਹਾਂ ਗੀਤ, ਗੀਤ ਦੇ ਵਿੱਚ ਗਾਹਾਂ ਕਿਸੇ ਕਲਾਕਾਰ ਦੀ ਕਹਾਣੀ, ਕਿਸੇ ਕਲਾਕਾਰ ਰਾਹੀਂ, ਠੀਕ। ਜੇ ਇਕੱਲੇ ਦੀ ਗੱਲ ਕਰੋਗੇ ਤਾਂ ਵੀ ਉਹ ਚੰਗਾ ਸੀ ਕਿ ਮਾੜਾ ਸੀ, ਤੂੰ ਉਹਦੇ ਹੱਕ 'ਚ ਹੈ ਕਿ ਵਿਰੋਧ 'ਚ ਹੈ, ਇਹ ਗੱਲ ਇੱਕੋ ਕਰਦੀ ਗੱਲ ਤੈਅ ਕਿ ਸਾਡੇ ਸਾਹਮਣੇ ਗੱਲਬਾਤ ਦਾ ਕੋਈ ਮੁੱਦਾ ਹੋਰ ਤੈਅ ਕਰ ਰਿਹਾ ਹੈ,
ਹੂੰ ਹੂੰ
ਗੱਲਬਾਤ ਦਾ ਸਮਾਂ ਕੋਈ ਹੋਰ ਤੈਅ ਕਰ ਰਿਹਾ, ਠੀਕ।
ਹੂੰ
ਜੇ ਮੁੱਦਾ ਵੀ ਕਿਸੇ ਦਾ ਹੈ, ਸਮਾਂ ਵੀ ਕਿਸੇ ਦਾ ਹੈ, ਤਾਂ ਸਾਡੀ ਜਿਹੜੀ ਚਰਚਾ ਹੈਗੀ ਉਹ ਸਾਡੇ ਖਿਲਾਫ ਜਾਏਗੀ। ਅਸੀਂ ਚਾਹੇ ਆਹ ਪਾਸਾ ਮੰਨ ਲਈਏ, ਅਸੀਂ ਚਾਹੇ ਆਹ ਪਾਸਾ ਮੰਨ ਲਈਏ, ਠੀਕ ਹੈ ਨਾ।
ਹੂੰ
ਵੀ ਸਾਨੂੰ ਲੱਗਦਾ ਵੀ ਸਾਨੂੰ ਸੁਰਤ ਹੈ ਕਿਸੇ ਤਰ੍ਹਾਂ ਦੀ, ਤਾਂ ਉਹਦਾ ਸਬੂਤ ਇਹ ਹੋਊਗਾ ਕਿ ਅਸੀਂ ਇਸ ਵੇਲੇ ਕਿਹੜੀ ਗੱਲ ਕਰੀਏ, ਪਹਿਲਾਂ ਸਾਨੂੰ ਇਹ ਤੈਅ ਕਰਨਾ ਪੈਂਦਾ, ਫਿਰ ਕਿਸ ਪੱਧਰ 'ਤੇ ਰੱਖ ਕੇ ਕਰੀਏ, ਇਹ ਤੈਅ ਕਰੀਦਾ,
ਹੂੰ
ਠੀਕ ਹੈ ਨਾ। ਵੀ ਜੇ ਮੁੱਦਾ, ਮੁੱਦੇ ਦਾ ਪੱਧਰ, ਸਮਾਂ, ਥਾਂ ਕੋਈ ਹੋਰ ਹੀ ਤੈਅ ਕਰੀ ਜਾਂਦਾ, ਤਾਂ ਫਿਰ ਸਾਰਾ ਕੁਛ ਉਸੇ ਦਾ ਹੀ ਹੈ।
ਹਾਂ
ਵੀ ਉਹ ਹੱਕ 'ਚੋਂ ਵਿਰੋਧ 'ਚੋਂ ਫਿਰ ਤਾਂ ਪੁਤਲੀਆਂ ਹੋ ਗਈਆਂ ਨਾ ਨਾਚ ਦੀਆਂ, ਨਚਾਉਂਦਾ ਕੋਈ ਹੋਰ ਹੀ ਹੈ।
ਹੂੰ। ਜਦੋਂ ਪੰਜਾਬ ਦੇ ਮੁੰਡਿਆਂ ਨੂੰ ਪੁਲਿਸ ਚੱਕ ਕੇ ਲੈ ਕੇ ਜਾਂਦੀ ਹੈ ਉਸ ਵੇਲੇ, ਉਦੋਂ ਕਿਹਾ ਜਾਂਦਾ ਥਾਣੇ 'ਚ ਕਿ ਤੁਹਾਡਾ ਬੰਦਾ ਛੱਡ ਦਾਂਗੇ ਤੇ ਤੁਸੀਂ ਅਖਾੜਾ ਲਵਾ ਲਓ। ਇਹ ਕੀ ਵਰਤਾਰੇ ਨੇ?
ਦੇਖੋ, ਮੈਨੂੰ ਨਹੀਂ ਇੱਦਾਂ ਦੀ ਬਾਹਲੀ ਕੋਈ ਜਾਣਕਾਰੀ ਕਿ ਇੱਦਾਂ ਹੋਵੇ। ਹਾਂ, ਇੱਦਾਂ ਕਿ ਠੀਕ ਹੈ ਲੋਕਾਂ ਨੂੰ ਚੱਕ ਲੈਂਦੇ, ਠੀਕ ਹੈ, ਸਾਡੇ ਵੀ ਚੱਕਿਆ ਇੱਥੇ ਔਰ ਹਰ ਥਾਂ ਚੱਕਦੇ ਹੈ।
ਹੂੰ ਹੂੰ
ਇੱਕ ਤਾਂ ਇਹ ਗੱਲ ਸਮਝਣ ਵਾਲੀ ਹੈ, ਠੀਕ ਹੈ, ਵੀ ਜਿਹੜਾ ਕੋਈ ਵਰਤਾਰਾ ਹੈ ਜੇ ਉਹਨੂੰ ਸਮਝਣਾ ਸਹੀ ਰੂਪ 'ਚ ਤਾਂ ਉਹ ਇੱਦਾਂ ਸਮਝਿਆ ਜਾਊਗਾ ਵੀ ਇੱਕ ਜਦੋਂ ਕਿਤੇ ਵੀ ਕੋਈ ਲੋਕ ਕਿਸੇ ਸਰਕਾਰ ਦੇ ਖਿਲਾਫ ਖੜ੍ਹੇ ਹੋਏ ਨੇ ਤਾਂ ਉਹਨਾਂ ਨਾਲ ਇਹ ਵਿਹਾਰ ਘੱਟ ਜਾਂ ਵੱਧ ਹੁੰਦਾ ਹੀ ਹੁੰਦਾ
ਹੂੰ ਹੂੰ ਹੂੰ
ਕਿ ਕਾਨੂੰਨ ਲਾਗੂ ਕਰਨ ਦੇ ਨਾਂ 'ਤੇ ਗੈਰ ਕਾਨੂੰਨੀ ਤਰੀਕੇ ਅਪਣਾਏ ਜਾਂਦੇ ਨੇ,
ਜੀ।
ਇਹ ਪੱਕਾ ਹੀ ਹੈ, ਠੀਕ।
ਹੂੰ
ਉਹਦਾ ਅਗਲਾ ਹਿੱਸਾ ਇਹ ਹੁੰਦਾ ਕਿ ਉੱਥੇ ਲੋਕਾਂ ਨੂੰ ਉਸ ਮਾਨਸਿਕ ਅਵਸਥਾ 'ਚੋਂ ਕੱਢਣ ਲਈ ਮਨੋਰੰਜਨ ਦਾ ਰਾਹ ਵਰਤਿਆ ਹੀ ਜਾਂਦਾ ਹੈ, ਚਾਹੇ ਨਸ਼ਾ ਹੋਵੇ, ਚਾਹੇ ਨੱਚਣ ਗਾਉਣ ਹੋਵੇ, ਹੈ ਨਾ, ਚਾਹੇ ਕੋਈ ਹੋਰ ਦਿਖਾਵੇ ਹੁੰਦਾ।
ਹੂੰ ਹੂੰ ਹੂੰ
ਠੀਕ, ਉਹ ਪੱਕਾ ਹੀ ਹੁੰਦਾ ਕਿ ਲੋਕਾਂ ਨੂੰ ਉਸ ਰਾਹ ਤੋਂ ਹਟਾਉਣ ਲਈ, ਉਸ ਰਾਹ ਤੋਂ ਕੱਢਣ ਲਈ ਇੱਕ ਬਦਲਵਾਂ ਸਵਾਦ ਪੈਦਾ ਕੀਤਾ ਜਾਂਦਾ, ਇੱਕ ਬਦਲਵਾਂ ਰੰਗ ਪੈਦਾ ਕੀਤਾ ਜਾਂਦਾ ਹੈ ਨਾ।
ਹੂੰ
ਜਿੱਦਾਂ ਤੇ ਆਪਣੇ ਹਾਂ ਹਾਂ, ਹੁੰਦਾ ਹੀ ਹੈ ਵੀ ਇੱਕ ਵਾਰੀ ਕਿਹੜਾ ਕੰਮ ਚੱਲ ਰਿਹਾ ਸਰਕਾਰ ਦੇ ਖਿਲਾਫ, ਉਹ ਰੁਕ ਜੇ, ਉਹਦੀ ਕੀਮਤ ਮਰਜ਼ੀ ਤੈਅ ਹੋਵੇ, ਪਰ ਬਹੁਤੀ ਵਾਰੀ ਉਹ ਲੋਕਾਂ ਦੇ ਖਿਲਾਫ ਹੀ ਤੈਅ ਹੁੰਦੀ ਹੈ।
ਲੀਹ ਤੋਂ ਭਟਕਾਉਣ ਵਾਸਤੇ। ਹਾਂ।